ਤਿੰਨ ਸਾਲ ਪੁਰਾਣੇ ਮਾਮਲੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਪੰਜਾਬ ਦੀ ਫੇਰੀ ਵਿੱਚ ਆਉਂਦੇ ਨੇ ਤਾਂ ਉਹਨਾਂ ਦਾ ਕਾਫਲੇ ਨੂੰ ਰੋਕਿਆ ਜਾਂਦਾ ਹੈ। ਉਸ ਦੇ ਸੰਬੰਧ ਵਿੱਚ ਪੱਚੀ farmers ਤੇ ਹੁਣ ਤਿੰਨ ਸੌ ਸੱਤ ਦੇ ਸੰਬੰਧ ਵਿੱਚ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਸੈਂਟਰ ਕਹਿ ਰਿਹਾ ਕਿ farmers ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਵੇ।
ਭਗਵੰਤ ਮਾਨ ਦੀ ਸਰਕਾਰ ਆਈ, ਇਹਨਾਂ ਨੇ ਉਸੇ ਪਰਚੇ ਦੇ ਵਿੱਚ ਜਿਹੜਾ ਸਿਰਫ ਇਕੱਲਾ ਪਹਿਲਾਂ ਦੋ ਸੌ ਤਿਰਾਸੀ ਆਈਪੀਸੀ ਦਾ ਪਰਚਾ ਸੀਗਾ, ਬਾਅਦ ਵਿੱਚ ਇਹਨਾਂ ਨੇ ਉਹਦੇ ਚ ਬਾਰ੍ਹਵੇਂ ਮਹੀਨੇ ਦੀ ਵੀਹ ਤਰੀਕ ਨੂੰ ਦੋ ਹਜ਼ਾਰ ਬਾਈ ਨੂੰ ਵਾਧਾ ਕਰਕੇ ਤਿੰਨ ਸੌ ਸੱਤ ਦਾ ਪਰਚਾ ਤੇ ਹੋਰ ਧਾਰਾਵਾਂ ਲਗਾ ਦਿੱਤੀਆਂ ਵਿੱਚ।
ਜੀ, ਬਿਲਕੁਲ ਜੀ, ਜੀ
ਉਹਨਾਂ ਇਹ ਜਿਹੜਾ ਕਿਹਾ ਜਾ ਰਿਹਾ ਵੀ ਕਿਸਾਨਾਂ ਨੇ ਕਾਫਲਾ ਰੋਕਿਆ, ਅਸਲ ਵਿੱਚ ਗੱਲ ਹੈ ਨਹੀਂ, ਤੁਹਾਨੂੰ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਵੀ ਪ੍ਰਧਾਨ ਮੰਤਰੀ ਨੇ ਉਸ ਰੋਡ ਰਾਹੀਂ ਆਉਣਾ ਵਾ।
ਜੀ
ਸਾਰਿਆਂ ਨੂੰ ਐ ਸੀਗਾ ਵੀ ਉਹ ਜਹਾਜ਼ ਰਾਹੀਂ ਆਉਣਗੇ।
ਬਿਲਕੁਲ ਜੀ।
ਤੇ ਕਿਸਾਨ ਤਾਂ ਉੱਥੇ ਪਹਿਲਾਂ ਬੈਠੇ ਹੋਏ ਸੀ, ਪਹਿਲਾਂ ਬੈਠੇ ਹੋਏ ਕਿਸਾਨਾਂ ਵਿੱਚ ਪ੍ਰਧਾਨ ਮੰਤਰੀ ਨੂੰ ਜਾ ਕੇ ਰੁਕਣਾ ਪਿਆ।
ਜੀ ਜੀ।
ਇਹ ਨਹੀਂ ਹੈਗਾ ਕਿ ਵੀ ਪ੍ਰਧਾਨ ਮੰਤਰੀ ਜੀ ਦੇ ਆਉਣ ਦਾ ਪਤਾ ਸੀ ਤੇ ਕਿਸਾਨਾਂ ਨੇ ਉਹਨਾਂ ਦਾ ਕਾਫਲਾ ਰੋਕ ਲਿਆ। ਇਹ ਗੱਲ ਤਾਂ ਪਹਿਲੀ ਗੱਲ ਤਾਂ ਸਰ ਠੀਕ ਨਹੀਂ ਹੈ।
ਜੀ।
ਅਸੀਂ ਸਮਝਦੇ ਹਾਂ ਵੀ ਹੁਣ ਅੰਦੋਲਨ ਚੱਲ ਰਿਹਾ ਵਾ, ਐਮਐਸਪੀ ਦੀ ਲੜਾਈ ਵੱਡੀ ਪੱਧਰ ਤੇ ਕਿਸਾਨ ਲੜ ਰਹੇ ਆ।
ਜੀ।
ਉਹ ਕਿਸਾਨਾਂ ਦੀ ਲੜਾਈ ਨੂੰ ਕਿਰਾਏ ਪਾਉਣ, ਦਬਾਅ ਪਾਉਣ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਸਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇੰਨੇ ਚਿਰ ਨੱਪੀ ਰੱਖਿਆ ਤੇ ਹੁਣ ਉਸ ਪਰਚੇ ਨੂੰ ਬਾਹਰ ਕੱਢਣ ਵਾਲੀ ਗੱਲ ਹੈ ਜਿਹੜੀ।
ਜੀ। ਜੀ। ਜਿਹੜੇ ਜਿਹੜੇ ਤੁਹਾਨੂੰ ਵਾਰੰਟ ਆਏ ਨੇ ਉਹਦੇ ਵਿੱਚ ਹੁਣ ਕੀ ਤੁਹਾਡੀ ਅਰੈਸਟ ਦਾ ਜ਼ਿਕਰ ਕੀਤਾ ਗਿਆ ਜਾਂ ਪੰਜਾਬ ਸਰਕਾਰ ਨੇ ਤੁਹਾਨੂੰ ਹੁਣ ਕੀ ਕਿਹਾ ਉਹਦੇ ਸੰਬੰਧ ਵਿੱਚ?
ਨਹੀਂ, ਅਰੈਸਟ ਵਾਰੰਟ ਹੀ ਆ ਜੀ, ਅਦਾਲਤ ਵੱਲੋਂ ਅਰੈਸਟ ਵਾਰੰਟ ਆਏ ਹੋਏ ਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, ਜਿੱਥੇ ਇੱਕ ਪਾਸੇ farmers ਆਪਣਾ ਐਮਐਸਪੀ ਅਤੇ ਹੋਰ ਡਿਮਾਂਡ ਦੇ ਸੰਬੰਧ ਵਿੱਚ ਸੈਂਟਰ ਸਰਕਾਰ ਤੇ ਪ੍ਰੈਸ਼ਰ ਬਣਾ ਰਹੇ ਨੇ, ਜਿੱਥੇ ਆਪਣਾ ਉਹ ਪ੍ਰੋਟੈਸਟ ਦਿਨੋਂ ਦਿਨ ਤੇਜ਼ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਹੁਣ ਦੇਖਿਆ ਜਾ ਰਿਹਾ ਕਿ ਸੈਂਟਰ ਸਰਕਾਰ ਨੇ ਤਿੰਨ ਸਾਲ ਪੁਰਾਣੇ ਮਾਮਲੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਪੰਜਾਬ ਦੀ ਫੇਰੀ ਵਿੱਚ ਆਉਂਦੇ ਨੇ ਤਾਂ ਉਹਨਾਂ ਦਾ ਕਾਫਲੇ ਨੂੰ ਰੋਕਿਆ ਜਾਂਦਾ ਹੈ। ਉਸ ਦੇ ਸੰਬੰਧ ਵਿੱਚ ਪੱਚੀ farmers ਤੇ ਹੁਣ ਤਿੰਨ ਸੌ ਸੱਤ ਦੇ ਸੰਬੰਧ ਵਿੱਚ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਸੈਂਟਰ ਕਹਿ ਰਿਹਾ ਕਿ farmers ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਵੇ। ਉਸ ਦੇ ਸੰਬੰਧ ਵਿੱਚ ਬਲਦੇਵ ਸਿੰਘ ਜੀਰਾ ਜੋ ਫਾਰਮ ਲੀਡਰ ਨੇ, ਉਹਨਾਂ ਦਾ ਨਾਮ ਵੀ ਇਸ ਸੰਬੰਧ ਵਿੱਚ ਆ ਰਿਹਾ ਤੇ ਕੁਝ ਹੋਰ farmers ਵੀ ਨੇ। ਲੇਕਿਨ ਪੂਰੇ ਮਾਮਲੇ ਨਾਲ ਜਾਣਕਾਰੀ ਲੈਂਦੇ ਬਲਦੇਵ ਸਿੰਘ ਜੀਰਾ ਸਾਡੇ ਨਾਲ ਜੁੜੇ ਵੀ ਹੋਏ ਨੇ, ਜਾਣਦੇ ਉਹਨਾਂ ਤੋਂ ਕੀ ਪੂਰਾ ਮਾਮਲਾ ਸੀਗਾ ਤੇ ਕੀ ਹੁਣ ਉਹਨਾਂ ਦੀ ਅੱਗੇ ਦੀ ਕਾਰਵਾਈ ਹੈ। ਜੀਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਪਤਾ ਲੱਗਿਆ ਹੈ ਕਿ ਹੁਣ ਸੈਂਟਰ ਨੇ ਤਿੰਨ ਸਾਲ ਬਾਅਦ ਜੋ ਇਹ ਮਾਮਲਾ ਸੀਗਾ ਉਸ ਵਿੱਚ ਤਿੰਨ ਸੌ ਸੱਤ ਦੇ ਅਧੀਨ ਵਾਰੰਟ ਜਾਰੀ ਕੀਤੇ ਗਏ ਨੇ, ਤੁਹਾਡਾ ਵੀ ਨਾਮ ਦੱਸਿਆ ਜਾ ਰਿਹਾ, ਕੀ ਹੈ ਜੀ ਪੂਰਾ ਮਾਮਲਾ ਦੱਸਿਓ ਜੀ।
ਦੇਖੋ, ਇਹ ਪੰਜ ਤਰੀਕ ਦੋ ਹਜ਼ਾਰ ਬਾਈ ਨੂੰ ਜਨਵਰੀ ਮਹੀਨੇ 'ਚ
ਜੀ ਜੀ
ਪ੍ਰਧਾਨ ਮੰਤਰੀ ਦੀ ਇੱਧਰ ਫਿਰੋਜ਼ਪੁਰ ਰੈਲੀ ਸੀਗੀ।
ਜੀ।
ਉਹਦੇ ਸੰਬੰਧ ਵਿੱਚ ਕਿਸਾਨਾਂ ਨੇ ਕਿਹਾ ਹੋਇਆ ਸੀ ਵੀ ਸਾਡੀਆਂ ਜਿਹੜੀਆਂ ਵਾਅਦੇ ਕੀਤੇ ਸੀਗੇ ਐਮਐਸਪੀ ਤੇ ਗਰੰਟੀ ਕਮੇਟੀ ਬਣਾਉਣ ਦਾ, ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਨਿਆਂ ਦੇਣ ਦਾ, ਉਹ ਮੋਦੀ ਸਾਹਿਬ ਨੇ ਧਰਨਾ ਮੁਲਤਵੀ ਕਰਨ ਆਉਣ ਤੋਂ ਬਾਅਦ ਪੂਰੇ ਨਹੀਂ ਕੀਤੇ ਗਏ।
ਜੀ, ਜੀ,
ਤੇ ਉਹਦੇ ਚ ਉਹਦੇ ਵਿਰੋਧ ਪ੍ਰਦਰਸ਼ਨ ਵਿੱਚ ਡੀਸੀ ਹੈੱਡਕੁਆਟਰਾਂ ਤੇ
ਜੀ
ਧਰਨੇ ਦੇ ਕੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ ਸੀ ਜਥੇਬੰਦੀਆਂ।
ਜੀ।
ਪਰ ਉਸ ਦਿਨ ਜਦੋਂ ਇਹ ਕਿਸਾਨ ਕਾਫਲਾ ਫਿਰੋਜ਼ਪੁਰ ਡੀਸੀ ਦਫ਼ਤਰ ਧਰਨਾ ਦੇਣ ਜਾ ਰਿਹਾ ਸੀ ਤਾਂ ਅੱਗੋਂ ਪੁਲਿਸ ਨੇ ਇਹਨਾਂ ਨੂੰ ਪਿਆਰੇ ਵਾਲੇ ਕੋਲ ਰੋਕ ਲਿਆ, ਕਿਉਂਕਿ ਅੱਗੇ ਮੋਦੀ ਸਾਹਿਬ ਦੀ ਰੈਲੀ ਵਾਲਾ ਜਗ੍ਹਾ ਵੀ ਉਸੇ ਰੋਡ ਦੇ ਉੱਤੇ ਸੀ।
ਜੀ। ਬਿਲਕੁਲ ਜੀ।
ਕੋਈ ਟਕਰਾਅ ਨਾ ਹੋਵੇ ਇਸ ਕਰਕੇ ਉੱਥੇ ਰੋਕਿਆ ਗਿਆ ਤੇ ਫਾਰਮ ਜਿਹੜੇ ਸੀ ਕਿਸਾਨ ਸੀ ਉੱਥੇ ਹੀ ਪ੍ਰੋਟੈਸਟ ਕਰਨ ਵਜੋਂ ਉੱਥੇ ਹੀ ਸੜਕ ਤੇ ਬੈਠ ਗਏ।
ਠੀਕ ਹੈ ਜੀ।
ਕਿਸਾਨਾਂ ਨੂੰ ਤਾਂ ਬਹੁਤ ਦੇਰ ਬਾਅਦ ਚ ਪਤਾ ਲੱਗਾ, ਤਕਰੀਬਨ ਚਾਰ ਤਿੰਨ ਚਾਰ ਵਜੇ ਦੇ ਕਰੀਬ ਵੀ ਪੀਐਮ ਇੱਥੋਂ ਆ ਕੇ ਕਿਲੋ ਡੇਢ ਕਿਲੋਮੀਟਰ ਤੇ ਰੁਕ ਕੇ ਵਾਪਸ ਮੁੜ ਗਏ।
ਠੀਕ ਹੈ ਜੀ।
ਕਿਸਾਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਵੀ ਕਦੋਂ ਪੀਐਮ ਆਏ ਆ, ਕਦੋਂ ਵਾਪਸ ਚਲੇ ਗਏ ਆ।
ਜੀ।
ਚਲੋ ਉਦੋਂ ਚੰਨੀ ਸਰਕਾਰ ਸੀ, ਉਹਨਾਂ ਨੇ ਸਟੈਂਡ ਲਿਆ, ਕਿਸਾਨਾਂ ਦੇ ਨਾਲ ਖੜੇ ਤੇ ਨਾਲ ਖੜੇ ਕਿ ਜੋ ਸਲੀਪ ਸੀ ਉਹਨਾਂ ਨੇ ਕਹੀ ਵੀ ਕਿਸਾਨਾਂ ਨੇ ਤਾਂ ਦੂਰ ਬੈਠੇ ਤੇ ਕਿਸਾਨ ਤਾਂ ਨੇੜੇ ਵੀ ਨਹੀਂ ਗਏ ਤੇ ਅਸੀਂ ਆਪਦੇ ਕਿਸਾਨਾਂ ਦੇ ਕਿਵੇਂ ਗੋਲੀਆਂ ਮਾਰ ਦਈਏ, ਕਿਵੇਂ ਇਹਨਾਂ ਦੇ ਇਹਨਾਂ ਨੂੰ ਅਸੀਂ ਜੇਲ੍ਹਾਂ 'ਚ ਸੁੱਟ ਦਈਏ।
ਜੀ। ਜੀ।
ਚਲੋ ਉਹਨਾਂ ਨੇ ਕਿਸਾਨਾਂ ਦਾ ਪੱਖ ਪੂਰੇ।
ਜੀ ਜੀ ਜੀ।
ਪਰ ਉਸ ਤੋਂ ਬਾਅਦ ਸਰਕਾਰ ਬਦਲੀ, ਭਗਵੰਤ ਮਾਨ ਦੀ ਸਰਕਾਰ ਆਈ।
ਜੀ।
ਇਹਨਾਂ ਨੇ ਉਸੇ ਪਰਚੇ ਦੇ ਵਿੱਚ ਜਿਹੜਾ ਸਿਰਫ ਇਕੱਲਾ ਪਹਿਲਾਂ ਦੋ ਸੌ ਤਰਾਸੀ ਆਈ ਪੀ ਸੀ ਦਾ ਪਰਚਾ ਸੀਗਾ, ਬਾਅਦ ਵਿੱਚ ਇਹਨਾਂ ਨੇ ਉਹਦੇ ਚ ਬਾਰ੍ਹਵੇਂ ਮਹੀਨੇ ਦੀ ਵੀਹ ਤਰੀਕ ਨੂੰ ਦੋ ਹਜ਼ਾਰ ਬਾਈ ਦੀ ਨੂੰ ਵਾਧਾ ਕਰਕੇ ਤਿੰਨ ਸੌ ਸੱਤ ਦਾ ਪਰਚਾ ਤੇ ਹੋਰ ਧਾਰਾਵਾਂ ਲਗਾ ਦਿੱਤੀਆਂ ਵਿੱਚ।
ਬਿਲਕੁਲ ਜੀ। ਜੀ ਜੀ।
ਪਰ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਪਰਚਾ ਨੱਪੀ ਰੱਖਿਆ।
ਜੀ।
ਕਿਸਾਨਾਂ ਨੂੰ ਤਾਂ ਹੁਣ ਪਤਾ ਲੱਗਾ ਵਾ, ਅੱਠ ਦਸ ਦਿਨ ਪਹਿਲਾਂ ਜਦੋਂ ਸੰਮਣ ਆਏ, ਅਦਾਲਤ ਵੱਲੋਂ ਵਾਰੰਟ ਜਾਰੀ ਕਰ ਦਿੱਤੇ ਗਏ ਗ੍ਰਿਫਤਾਰੀ ਦੇ, ਉਦੋਂ ਕਿਸਾਨਾਂ ਨੂੰ ਪਤਾ ਲੱਗਾ ਵੀ ਇਹ ਪਰਚਾ ਦਰਜ ਹੋਇਆ ਵਾ ਤੇ ਉਸੇ ਸੰਬੰਧ 'ਚ ਹੋਇਆ ਵਾ ਪੰਜ ਤਰੀਕ ਵਾਲੀ ਜਨਵਰੀ ਦੋ ਹਜ਼ਾਰ ਬਾਈ ਵਾਲੀ ਘਟਨਾ ਨਾਲ ਜੋੜ।
ਜੀ ਜੀ। ਜੀ। ਠੀਕ ਹੈ ਜੀ। ਕਿਉਂਕਿ ਜਿਹੜਾ ਜੀ ਬੜਾ ਹੀ ਹੈਰਾਨੀ ਵਾਲੀ ਗੱਲ ਹੈ ਵੀ ਕਿ ਇੱਕ ਸਿਰਫ ਜੇ ਕਾਰਨ ਵੀ ਦੇਖਦੇ ਆ, ਜੇ ਪ੍ਰੋਟੈਸਟ ਹੋ ਰਿਹਾ ਸੀਗਾ, ਪ੍ਰੋਟੈਸਟ ਕਾਫਲਾ ਰੋਕਿਆ ਵੀ ਗਿਆ, ਕਿਉਂਕਿ ਜਦੋਂ ਪਹਿਲਾਂ ਉਸ ਸਮੇਂ ਪਰਚਾ ਸਿਰਫ ਰਾਹ ਰੋਕਣ ਦੇ ਸੈਕਸ਼ਨ ਲਾਏ ਗਏ ਸਨ, ਬੜੇ ਨਾਰਮਲ ਜਿਹੇ ਸੈਕਸ਼ਨ, ਲੇਕਿਨ ਹੁਣ ਆਪਾਂ ਦੇਖ ਰਹੇ ਤਿੰਨ ਸੌ ਸੱਤ ਨੂੰ ਕਨਵਰਟ ਕਰ ਦਿੱਤਾ ਗਿਆ। ਇਹਦੇ ਪਿੱਛੇ ਕੀ ਕਾਰਨ ਦੇਖ ਰਹੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਨਾ ਇਹ ਜਿਹੜਾ ਕਿਹਾ ਜਾ ਰਿਹਾ ਵੀ ਕਿਸਾਨਾਂ ਨੇ ਕਾਫਲਾ ਰੋਕਿਆ, ਅਸਲ ਵਿੱਚ ਗੱਲ ਹੈ ਨਹੀਂ, ਤੁਹਾਨੂੰ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਵੀ ਪ੍ਰਧਾਨ ਮੰਤਰੀ ਨੇ ਉਸ ਰੋਡ ਰਾਹੀਂ ਆਉਣਾ ਵਾ।
ਜੀ।
ਸਾਰਿਆਂ ਨੂੰ ਐ ਸੀਗਾ ਵੀ ਉਹ ਜਹਾਜ਼ ਰਾਹੀਂ ਆਉਣਗੇ।
ਬਿਲਕੁਲ ਜੀ।
ਤੇ ਕਿਸਾਨ ਤਾਂ ਉੱਥੇ ਪਹਿਲਾਂ ਬੈਠੇ ਹੋਏ ਸੀ, ਪਹਿਲਾਂ ਬੈਠੇ ਹੋਏ ਕਿਸਾਨਾਂ ਵਿੱਚ ਪ੍ਰਧਾਨ ਮੰਤਰੀ ਜੀ ਜਾ ਕੇ ਰੁਕਣਾ ਪਿਆ।
ਜੀ ਜੀ।
ਇਹ ਨਹੀਂ ਹੈਗਾ ਕਿ ਵੀ ਪ੍ਰਧਾਨ ਮੰਤਰੀ ਜੀ ਦੇ ਆਉਣ ਦਾ ਪਤਾ ਸੀ ਤੇ ਕਿਸਾਨਾਂ ਨੇ ਉਹਨਾਂ ਦਾ ਕਾਫਲਾ ਰੋਕ ਲਿਆ। ਇਹ ਗੱਲ ਤਾਂ ਪਹਿਲੀ ਗੱਲ ਤਾਂ ਸਰ ਠੀਕ ਨਹੀਂ ਹੈ।
ਜੀ ਜੀ।
ਦੂਸਰੀ ਗੱਲ ਆ ਵੀ ਇੱਕ ਜਿਹੜਾ ਵਾਧਾ ਕੀਤਾ ਗਿਆ ਵਾ, ਅਸੀਂ ਸਮਝਦੇ ਹਾਂ ਵੀ ਹੁਣ ਅੰਦੋਲਨ ਚੱਲ ਰਿਹਾ ਵਾ, ਐਮਐਸਪੀ ਦੀ ਲੜਾਈ ਵੱਡੀ ਪੱਧਰ ਤੇ ਕਿਸਾਨ ਲੜ ਰਹੇ ਆ।
ਜੀ।
ਉਹ ਕਿਸਾਨਾਂ ਦੀ ਲੜਾਈ ਨੂੰ ਕਰਾਹੇ ਪਾਉਣ, ਦਬਾਅ ਪਾਉਣ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਵਾਸਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇੰਨੇ ਚਿਰ ਨੱਪੀ ਰੱਖਿਆ ਤੇ ਹੁਣ ਉਸ ਪਰਚੇ ਨੂੰ ਬਾਹਰ ਕੱਢਣ ਵਾਲੀ ਗੱਲ ਹੈ ਜਿਹੜੀ ਇਹ ਇੱਕ ਭੰਬਲ ਭੂਸਾ ਖੜਾ ਕਰਨ ਤੇ ਲੋਕਾਂ ਦੇ ਮਨਾਂ ਵਿੱਚ ਇੱਕ ਦਹਿਸ਼ਤ ਪੈਦਾ ਕਰਨ।
ਜੀ। ਜੀ ਜੀ।
ਦੂਸਰੀ ਗੱਲ ਇਹ ਵੀ ਇੱਕ ਸਮੁੱਚੀ ਕਿਸਾਨੀ ਲਹਿਰ ਦੇ ਸਾਥ ਵਿੱਚ ਇੱਕ ਰਾਹ ਕੱਢਿਆ ਜਾ ਰਿਹਾ ਵਾ ਵੀ ਜੇ ਕੋਈ ਪ੍ਰੋਟੈਸਟ ਕਰੂਗਾ ਤੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਵੀ ਦਰਜ ਕੀਤੇ ਜਾ ਸਕਦੇ ਆ।
ਜੀ
ਇੱਕ ਤਰ੍ਹਾਂ ਨਾਲ ਰਾਹ ਪਾਇਆ ਜਾ ਰਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਰਕਾਰ ਦੀ ਸੁਰ ਦੇ ਨਾਲ ਸੁਰ ਨਹੀਂ ਮਿਲਾਉਂਦੀਆਂ ਆਵਾਜ਼ਾਂ, ਉਹਨਾਂ ਦੇ ਉੱਤੇ ਇਹੋ ਜਿਹੀਆਂ ਧਾਰਾਵਾਂ ਲਾਈਆਂ ਜਾਣ।
ਜੀ ਜੀ। ਠੀਕ ਹੈ ਜੀ। ਜੀਰਾ ਜੀ, ਇਹ 'ਚ ਪੱਚੀ ਦੱਸਿਆ ਜਾ ਰਿਹਾ ਕਿ ਪੱਚੀ farmers ਤੇ ਹੁਣ ਪਰਚਾ ਜੋ ਵਾਰੰਟ ਜਾਰੀ ਹੋਏ ਨੇ, ਤੁਹਾਡਾ ਨਾਮ ਵੀ ਆ ਰਿਹਾ ਉਹਦੇ ਵਿੱਚ, ਹੋਰ ਕਿਹਨਾਂ ਕਿਹਨਾਂ ਦਾ ਨਾਮ ਹੈ ਜਾਂ ਕਿਹਨਾਂ ਨੂੰ ਵਾਰੰਟ ਮਿਲ ਗਏ ਨੇ, ਤੁਹਾਨੂੰ ਵੀ ਮਿਲ ਗਏ ਨੇ ਜੀ?
ਮੇਰੇ ਕੋਲ ਕੱਲ੍ਹ ਵਾਰੰਟ, ਕੱਲ੍ਹ ਸੰਮਨ ਪਹੁੰਚੇ ਆ ਜੀ, ਵਾਰੰਟ ਵੱਲ ਕੱਲ੍ਹ ਮੇਰੇ ਕੋਲ ਪਹੁੰਚੇ ਆ। ਉਹਦੇ ਵਿੱਚ ਪੱਚੀ ਜਿਹੜੇ ਕਿਸਾਨ ਪਾਏ ਆ, ਬਹੁਤਾਤ ਉਹਨਾਂ ਚੋਂ ਲੀਡਰਸ਼ਿਪ ਹੀ ਆ ਜਿਹੜੀ ਜ਼ਿਲ੍ਹਾ ਪੱਧਰ ਦੀ, ਬਲਾਕ ਪੱਧਰ ਦੀ ਲੀਡਰਸ਼ਿਪ ਆ।
ਜੀ
ਕਈ ਉਹਨਾਂ ਲੋਕਾਂ ਦੇ ਵੀ ਨਾਂ ਪਾ ਦਿੱਤੇ ਗਏ, ਉਹਨਾਂ ਲੀਡਰਾਂ ਦੇ ਨਾਂ ਪਾ ਦਿੱਤੇ ਗਏ ਜਿਹੜੇ ਉਹਦੇ ਵਿੱਚ ਸ਼ਾਮਲ ਨਹੀਂ।
ਜੀ ਜੀ।
ਇਸ ਤੋਂ ਇਲਾਵਾ ਮਜ਼ਦੂਰ ਜਥੇਬੰਦੀ ਦੇ ਚਾਰ ਵੱਡੇ ਆਗੂਆਂ ਦੇ ਨਾਂ ਪਾ ਦਿੱਤੇ ਗਏ ਉਹਦੇ 'ਚ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਦਾ ਨਾਂ ਪਾ ਦਿੱਤਾ ਗਿਆ ਵਿੱਚ ਉਹਦੇ।
ਜੀ ਜੀ।
ਤੇ ਇਸ ਦੇ ਨਾਲ ਹੀ ਹਜੇ ਉਹ ਰਾਹ ਖੁੱਲ੍ਹਾ ਛੱਡ ਲਿਆ, ਬਾਕੀ ਅਣਪਛਾਤੇ ਕਰਾਰ ਦੇ ਦਿੱਤੇ ਗਏ। ਨਾਲ ਹੀ ਉਹਦੇ 'ਚ ਇਹ ਲਾਈਨ ਪਾ ਦਿੱਤੀ ਗਈ ਵੀ ਹਜੇ ਸੁਪਰੀਮ ਕੋਰਟ ਦੀ ਇਨਕੁਆਇਰੀ ਜਾਰੀ ਆ।
ਠੀਕ ਹੈ ਜੀ, ਠੀਕ ਹੈ ਜੀ
ਕਹਿਣ ਦਾ ਮਤਲਬ ਕਿ ਨਵੇਂ ਬੰਦੇ ਉਹਦੇ ਵਿੱਚ ਨਾਮਜ਼ਦ ਕਰਨ ਤੇ ਹੋਰ ਨਵੀਆਂ ਧਾਰਾਵਾਂ ਉਹਦੇ ਵਿੱਚ ਜੋੜਨ ਦਾ ਰਾਹ ਹਜੇ ਤੱਕ ਖੁੱਲ੍ਹਾ ਛੱਡਿਆ ਹੋਇਆ।
ਜੀ ਜੀ। ਜੀਰਾ ਜੀ, ਕੀ ਦੇਖਦੇ ਹੋ ਕਿ ਜਿਵੇਂ ਪਹਿਲਾਂ ਤੁਸੀਂ ਗੱਲ ਵੀ ਕੀਤੀ ਕਿ ਚੰਨੀ ਸਰਕਾਰ ਸੀ, ਉਸ ਸਮੇਂ ਉਹਨਾਂ ਨੇ ਜ਼ਰੂਰ ਸਟੈਂਡ ਲਿਆ ਕਿ ਅਸੀਂ ਫਾਰਮਰਾਂ ਦੇ ਨਾਲ ਖੜੇ ਹਾਂ, ਲੇਕਿਨ ਹੁਣ ਭਗਵੰਤ ਮਾਨ ਸਰਕਾਰ ਦੀ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਅਕਸਰ ਦੇਖਿਆ ਰਿਹਾ ਪਹਿਲਾਂ ਵੀ ਕੋਈ ਸਟੇਟਮੈਂਟ ਦਿੰਦੇ ਸੀ ਕਿ ਮੈਂ ਫਾਰਮਰ ਦੀ ਫੈਮਿਲੀ 'ਚੋਂ ਜੰਮਿਆ, ਮੈਨੂੰ ਫਾਰਮਰਸ ਦੇ ਪੂਰੇ ਦੁੱਖਾਂ ਦਾ ਪਤਾ ਤੇ ਮੈਂ ਉਹਨਾਂ ਦੇ ਨਾਲ ਖੜਾ, ਲੇਕਿਨ ਉਹਨਾਂ ਦਾ ਕਿੱਦਾਂ ਸਟੈਂਡ ਦੇਖ ਰਹੇ ਹੋ ਜੀ ਹੁਣ?
ਦੇਖੋ ਜੀ, ਦੋ ਗੱਲਾਂ ਹੈਗੀਆਂ ਇਹਦੇ ਚ। ਜਾਂ ਤਾਂ ਭਗਵੰਤ ਮਾਨ ਸਾਹਿਬ ਨੂੰ ਪਤਾ ਵਾ ਤੇ ਉਹ ਕਿਸਾਨਾਂ ਨਾਲ ਨਾ ਖੜ ਕੇ ਮੋਦੀ ਸਰਕਾਰ ਨਾਲ ਜਾਂ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਹੇ ਆ, ਜਾਂ ਫਿਰ ਜਿਵੇਂ ਪੰਜਾਬ 'ਚ ਚੱਲ ਰਿਹਾ ਵਾ ਵੀ ਬਹੁਤ ਸਾਰੀਆਂ ਗੱਲਾਂ ਭਗਵੰਤ ਮਾਨ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪਤਾ ਹੀ ਨਹੀਂ ਹੁੰਦਾ, ਪਰਦੇ ਪਿੱਛੇ ਹੋ ਜਾਂਦੀਆਂ ਵਾ।
ਜੀ ਜੀ। ਜੀ।
ਜੇ ਇਹ ਪਰਦੇ ਪਿੱਛੇ ਵੀ ਹੋਈਆਂ ਨਾ, ਤੇ ਹੁਣ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ। ਜਿਵੇਂ ਕਹਿੰਦੇ ਆ ਵੀ ਮੈਂ ਕਿਸਾਨ ਦਾ ਪੁੱਤ ਆ, ਤੇ ਹੁਣ ਉਹਨਾਂ ਨੂੰ ਜਿਵੇਂ ਚੰਨੀ ਸਾਹਿਬ ਨੇ ਸਟੈਂਡ ਲਿਆ ਸੀ, ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਵਾ।
ਜੀ ਜੀ।
ਇਹ ਬਿਲਕੁਲ ਸਾਰੇ ਦੁਨੀਆ ਜਾਣਦੀ ਆ ਵੀ ਤਿੰਨ ਸੌ ਸੱਤ ਸੌ ਧਾਰਾ ਜਿਹੜੀ ਲਾਈ ਗਈ ਆ, ਕਿਸਾਨ ਕੋਲੇ ਵੀ ਨਹੀਂ ਗਏ ਕਿ ਡੇਢ ਕਿਲੋਮੀਟਰ ਤੋਂ ਪਿੱਛੋਂ ਹੀ, ਡੇਢ ਕਿਲੋਮੀਟਰ ਦੂਰ ਤੋਂ ਹੀ ਤਿੰਨ ਸੌ ਸੱਤ ਦਾ ਪਰਚਾ ਬਣਾ ਦਿੱਤਾ ਗਿਆ, ਜਾਨਲੇਵਾ ਹਮਲਾ ਡੇਢ ਕਿਲੋਮੀਟਰ ਦੂਰ ਤੋਂ ਬਣਾ ਦੇਣਾ, ਇਹ ਸਰਾਸਰ ਧੱਕਾ ਵਾ ਤੇ ਅਨਿਆਂ ਵੀ ਆ ਇਹ।
ਜੀ ਜੀ ਜੀ
ਤੇ ਅਸੀਂ ਤਾਂ ਇਹ ਹਜੇ ਵੀ ਹਾਲੇ ਵੀ ਹੁਣ ਵੀ ਅਸੀਂ ਕਹਾਂਗੇ ਵੀ ਸੀਐਮ ਸਾਹਿਬ ਨੂੰ ਸਟੈਂਡ ਲੈਣਾ ਚਾਹੀਦਾ ਇੱਥੇ।
ਜੀ ਜੀ। ਕਿਉਂਕਿ ਆਪਾਂ ਦੇਖ ਰਹੇ ਹਾਂ ਹੁਣ ਵੀ ਜੋ ਆਪਣੇ farmers ਆ ਉਹ ਮੋਰਚਾ ਲਾਈ ਬੈਠੇ ਨੇ, ਦਿੱਲੀ ਕੂਚ ਦੀ ਵੀ ਤਿਆਰੀ ਚੱਲ ਰਹੀ ਹੈ, ਤੇ ਡੱਲੇਵਾਲ ਸਾਹਿਬ ਵੀ ਪ੍ਰੋਟੈਸਟ ਕਰ ਰਹੇ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਲੇਕਿਨ ਪੰਜਾਬ ਸਰਕਾਰ ਜੋ ਪਹਿਲਾਂ ਦੋ ਮਹੀਨੇ ਦਾ ਕੁਝ ਐਕਟਿਵ ਹੀ ਨਹੀਂ ਹੋਈ, ਕੋਈ ਸਟੇਟਮੈਂਟ ਵੀ ਨਹੀਂ ਦੇ ਰਹੀ ਸੀ, ਹੁਣ ਥੋੜੀ ਜਿਹੀ ਐਕਟਿਵ ਹੋਈ ਹੈ, ਲੇਕਿਨ ਹੱਲੇ ਵੀ ਉਹਨਾਂ ਦਾ ਕਿੰਨਾ ਕੁ ਸਟੈਂਡ ਦੇਖਦੇ ਹੋ ਕਿ ਬਿਲਕੁਲ farmers ਦੇ ਨਾਲ ਖੜੀ ਹੈ ਕਿ ਜਾਂ ਹੱਲੇ ਵੀ ਤੁਹਾਨੂੰ ਲੱਗ ਰਿਹਾ ਕੁਝ ਕਮੀ ਹੈ?
ਦੇਖੋ, ਫਾਰਮਰ ਦੇ ਨਾਲ ਖੜਨਾ ਐ ਨਹੀਂ ਵੀ ਡੱਲੇਵਾਲ ਸਾਹਿਬ ਨੂੰ ਮਿਲੇ ਆਏ ਜਾ ਕੇ ਉਹਨਾਂ ਦਾ ਪਤਾ ਲੈ ਲਿਆ ਮੰਤਰੀਆਂ ਨੇ ਜਾ ਕੇ, ਇਸ ਤਰ੍ਹਾਂ ਨਾਲ ਖੜਨਾ ਨਹੀਂ ਹੁੰਦਾ। ਐ ਤਾਂ ਸੱਤ ਬਗਾਨੇ ਬੰਦੇ ਵੀ ਜਾ ਕੇ ਪਤਾ ਲੈਣ ਤੇ ਚਲੇ ਜਾਂਦੇ।
ਜੀ।
ਇਹ ਸਟੇਟ ਦੇ ਮੁਖੀ ਆ ਹੁਣ ਪੰਜਾਬ ਨੇ ਇਹਨਾਂ ਨੂੰ ਮੂਹਰੇ ਲਾਇਆ ਵਾ ਆਗੂ ਬਣਾ ਕੇ।
ਜੀ। ਜੀ।
ਇਹਨਾਂ ਦਾ ਫਰਜ਼ ਇਹ ਬਣਦਾ ਵਾ ਵੀ ਪੰਜਾਬ ਦੇ ਜੋ ਵੀ ਮੁਸ਼ਕਲਾਂ ਵਾ ਧੜੱਲੇ ਨਾਲ ਉਹਦੇ ਵਾਸਤੇ ਸੰਘਰਸ਼ ਕਰਨ, ਪੰਜਾਬ ਦੇ ਲੋਕਾਂ ਨੂੰ ਆਵਾਜ਼ ਮਾਰਨ।
ਜੀ
ਹਾਂ, ਜੇ ਪੰਜਾਬ ਦੇ ਲੋਕ ਇਹਨਾਂ ਦਾ ਸਾਥ ਨਾ ਦੇਣ ਫੇਰ ਪੰਜਾਬ ਦੇ ਲੋਕਾਂ ਦਾ ਕਸੂਰ ਆ।
ਜੀ
ਇਹ ਪੰਜਾਬ ਦੇ ਲੋਕਾਂ ਨੂੰ ਆਵਾਜ਼ ਮਾਰਨ, ਜਿਹੜੀਆਂ ਵੀ ਧੱਕੇ ਧੂੜੇ ਸਾਡੇ ਸਟੇਟ ਨਾਲ ਹੋ ਰਹੇ ਆ, ਕੇਂਦਰ ਕਰ ਰਿਹਾ ਵਾ, ਉਹ ਤੇ ਲੜਾਈ ਸ਼ੁਰੂ ਕਰਨੀ ਚਾਹੀਦੀ ਹੈ, ਰਾਜਨੀਤਿਕ ਲੜਾਈ ਦੇਣੀ ਚਾਹੀਦੀ ਹੈ ਉੱਤੇ।
ਜੀ ਜੀ ਜੀ, ਠੀਕ ਹੈ ਜੀ। ਜੀਰੇ, ਜਿਹੜੇ ਤੁਹਾਨੂੰ ਵਾਰੰਟ ਆਏ ਨੇ ਉਹਦੇ ਵਿੱਚ ਹੁਣ ਕੀ ਤੁਹਾਡੀ ਅਰੈਸਟ ਦਾ ਜ਼ਿਕਰ ਕੀਤਾ ਗਿਆ ਜਾਂ ਪੰਜਾਬ ਸਰਕਾਰ ਨੇ ਤੁਹਾਨੂੰ ਹੁਣ ਕੀ ਕਿਹਾ ਉਹਦੇ ਸੰਬੰਧ ਵਿੱਚ?
ਨਹੀਂ, ਅਰੈਸਟ ਵਾਰੰਟ ਹੀ ਆ ਜੀ, ਅਦਾਲਤ ਵੱਲੋਂ ਅਰੈਸਟ ਵਾਰੰਟ ਆਏ ਹੋਏ ਆ।
ਜੀ ਠੀਕ ਹੈ ਜੀ। ਤੇ ਜਿਹੜਾ ਹੁਣ ਤੁਹਾਡੀ ਇਸ ਇਸ ਸੰਬੰਧ ਵਿੱਚ ਯੂਨੀਅਨ ਦਾ ਜਾਂ ਬਾਕੀ farmers ਦਾ ਕੀ ਸਟੈਂਡ ਹੈ ਜਾਂ ਕੀ ਅੱਗੇ ਦੀ ਪਲੈਨਿੰਗ ਹੈ?
ਦੇਖੋ, ਅੱਗੇ ਸਾਡਾ ਇਹੀ ਹੈ ਵੀ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ, ਕਿਉਂਕਿ ਇਕੱਲਾ ਇੱਕ ਜਥੇਬੰਦੀ ਦਾ ਮਸਲਾ ਹੈ ਨਹੀਂ, ਇਹ ਸਮੂਹ ਜਥੇਬੰਦੀਆਂ ਦਾ, ਸਮੂਹ ਜਿਹੜੀ ਕਿਸਾਨੀ ਦੀ ਕਿਸਾਨੀ ਦਾ ਸੰਘਰਸ਼ ਆ, ਉਹਦਾ ਮਸਲਾ ਵਾ।
ਜੀ ਜੀ
ਅਸੀਂ ਸਾਰੇ ਇਕੱਠੇ ਹੋ ਕੇ ਤੇ ਸੰਘਰਸ਼ ਕਰਾਂਗੇ।
ਕਿਉਂਕਿ ਦੇਖਿਆ ਜਾ ਰਿਹਾ ਪਿਛਲੇ ਸਮੇਂ ਵਿੱਚ ਹੁਣ ਵੀ ਜੋ ਪ੍ਰੋਟੈਸਟ ਚੱਲ ਰਹੇ ਨੇ, ਸਾਰੀਆਂ ਜੋ ਜਥੇਬੰਦੀਆਂ ਕਿਤੇ ਨਾ ਕਿਤੇ ਇਕੱਠੀਆਂ ਨਹੀਂ ਹੋ ਪਾ ਰਹੀਆਂ। ਕੀ ਲੱਗ ਰਿਹਾ, ਇਸੀ ਚੀਜ਼ ਦਾ ਕਿਤੇ ਸੈਂਟਰ ਜਾਂ ਸਰਕਾਰਾਂ ਫਾਇਦਾ ਤਾਂ ਨਹੀਂ ਉਠਾ ਰਹੀਆਂ?
ਨਾ, ਇਹ ਠੀਕ ਆ ਕਿ ਫੁੱਟ ਦਾ ਫਾਇਦਾ ਹਰੇਕ ਹੀ ਉਠਾਉਂਦਾ, ਧਰਤੀ ਤੋਂ ਸਾਡੇ ਘਰੇ ਫੁੱਟ ਹੋਵੇ ਉਹਦਾ ਫਾਇਦਾ ਵੀ ਲੋਕ ਉਠਾਉਂਦੇ ਹੁੰਦੇ ਆ।
ਜੀ।
ਹੁਣ ਜੇ ਕਿਸਾਨ ਜਥੇਬੰਦੀਆਂ ਨੂੰ ਕੋਈ ਫੁੱਟ ਹੈਗੀ ਆ, ਉਹਦਾ ਵੀ ਸੈਂਟਰ ਫਾਇਦਾ ਤਾਂ ਉਠਾਊਗਾ ਹੀ।
ਜੀ।
ਪਰ ਕੋਸ਼ਿਸ਼ਾਂ ਜਾਰੀ ਆ ਇਕੱਠੇ ਹੋਣ ਦੀਆਂ, ਜਲਦ ਇਕੱਠੇ ਹੋ ਕੇ ਜਿਹੜੀ ਸੰਘਰਸ਼ ਚੱਲ ਰਿਹਾ ਵਾ, ਜਿਹੜੀ ਲੜਾਈ ਚੱਲ ਰਹੀ ਆ, ਜਿੰਨੇ ਨਿੱਤ ਰੋਜ਼ ਪੰਜਾਬ ਤੇ ਨਵੇਂ ਹਮਲੇ ਹੋ ਰਹੇ ਆ, ਉਹਨਾਂ ਨੂੰ ਜਵਾਬ ਦੇਣ ਵਾਸਤੇ ਇਕੱਠੇ ਵੀ ਹੋਵਾਂਗੇ ਤੇ ਲੜਾਈ ਜਿੱਤਾਂਗੇ।
ਜੀ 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 ਬਲਦੇਵ ਸਿੰਘ ਜੀਰਾ ਜੀ, ਤੁਹਾਡਾ akaal channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਬਲਦੇਵ ਸਿੰਘ ਜੀਰਾ ਨੂੰ ਸੁਣਿਆ, ਉਹਨਾਂ ਦਾ ਵੀ ਇਸ ਪਰਚੇ ਦੇ ਵਿੱਚ ਨਾਮ ਹੈ ਤੇ ਉਹ ਕਹਿ ਰਹੇ ਸਨ ਕਿ ਚਾਹੇ ਪਰਚੇ ਵਿੱਚ ਨਾਮ ਸਾਡਾ ਆ ਗਿਆ ਹੈ ਤਿੰਨ ਸਾਲ ਬਾਅਦ, ਜੋ ਪਹਿਲਾਂ ਧਾਰਾ ਬਹੁਤ ਹੀ ਕਮਜ਼ੋਰ ਲਗਾਈ ਸੀ ਹੁਣ ਤਿੰਨ ਸੌ ਸੱਤ ਵਿੱਚ ਬਦਲ ਦਿੱਤੀ ਗਈ ਹੈ, ਲੇਕਿਨ farmers ਡਰਨ ਵਾਲੇ ਨਹੀਂ ਹੈ। ਜੋ ਉਹਨਾਂ ਦਾ ਸੰਘਰਸ਼ ਸੈਂਟਰ ਦੇ ਅਗੇਂਸਟ ਚੱਲ ਰਿਹਾ ਉਹ ਲਗਾਤਾਰ ਜਾਰੀ ਰਹੇਗਾ। ਨਾਲ ਹੀ ਉਹਨਾਂ ਨੇ ਕਿਹਾ ਇੱਥੇ ਪੰਜਾਬ ਸਰਕਾਰ ਦਾ ਵੀ ਜੋ ਦੋਗਲਾ ਸਟੈਂਡ ਹੈ ਉਹ ਵੀ ਸਾਹਮਣੇ ਆ ਰਿਹਾ, ਕਿਉਂਕਿ ਜਿੱਥੇ ਪਹਿਲਾਂ ਕਾਂਗਰਸੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਸੀ ਸੀਐਮ ਸਨ, ਉਹਨਾਂ ਨੇ farmers ਲਈ ਸਟੈਂਡ ਵੀ ਲਿਆ, ਲੇਕਿਨ ਹੁਣ ਤਿੰਨ ਸਾਲ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ, ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਸਟੈਂਡ ਵੀਕ ਨਜ਼ਰ ਆ ਰਿਹਾ ਤੇ ਜੋ ਸਿਰਫ ਨਾਰਮਲ ਜਿਹੇ ਸੈਕਸ਼ਨ ਨੂੰ ਤਿੰਨ ਸੌ ਸੱਤ ਕਨਵਰਟ ਕਰਕੇ farmers ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਉਹਨਾਂ ਨੇ ਕਿਹਾ ਸਾਰੀ ਯੂਨੀਅਨਸ ਇਕੱਠੇ ਹੋ ਕੇ ਸੰਘਰਸ਼ ਕਰਨਗੀਆਂ ਅਤੇ ਜੋ ਇਹ ਪ੍ਰੈਸ਼ਰ ਬਣਿਆ ਉਸ ਦੇ ਅਗੇਂਸਟ ਡਟ ਕੇ ਉਹ ਸਟੈਂਡ ਲੈਣਗੇ। ਇਸ ਦੇ ਸੰਬੰਧ ਵਿੱਚ ਵਧੇਰੇ ਤੁਹਾਨੂੰ ਜਾਣਕਾਰੀ ਦਿੰਦਾ ਰਹਾਂਗੇ। ਤੁਹਾਡਾ akaal channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।